ਡਬਲ FG ਦੇਸੀ ਮੁਰਗਾ ਮੁਰਗੀ, ਜਿਹੜੇ ਵੀ ਸੱਜਣ ਵੀਰ ਨੂੰ ਅੱਗੇ ਸਰਦੀਆਂ 'ਚ ਆਂਡਾ ਲੈਣ ਲਈ ਮੁਰਗੀਆਂ ਚਾਹੀਦੀਆਂ ਹਨ, ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਮੇਰਾ ਨੰਬਰ ਹੈ 9814646851। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਤਾਂ ਫਿਰ ਦੁਬਾਰਾ ਇੱਕ ਵਾਰੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਵੀ ਸੱਜਣ ਵੀਰ ਨੂੰ ਦੇਸੀ ਮੁਰਗੀ ਆਂਡੇ ਵਾਸਤੇ ਚਾਹੀਦੀ ਹੈ, ਜੋ ਅੱਗੇ ਸਰਦੀਆਂ 'ਚ ਆਂਡਾ ਲੈ ਸਕਦੇ ਹਨ ਤੇ ਆਪਣਾ ਰੁਜ਼ਗਾਰ ਬਣਾ ਸਕਦੇ ਹਨ ਆਂਡਾ ਵੇਚ ਕੇ। ਤਾਂ ਜਿਹੜੇ ਸੱਜਣ ਵੀਰ ਨੂੰ ਮੁਰਗੀਆਂ ਚਾਹੀਦੀਆਂ ਹਨ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਮੇਰਾ ਨੰਬਰ ਹੈ 9814646851। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਤਾਂ ਜਿਹੜੇ ਸੱਜਣ ਵੀਰ ਨੇ ਮੁਰਗੀਆਂ ਲੈਣੀਆਂ ਹਨ, ਤਾਂ ਮੇਰੇ ਫਾਰਮ 'ਤੇ ਆ ਕੇ ਡਬਲ FG ਦੇਸੀ ਮੁਰਗੀਆਂ ਲੈ ਸਕਦੇ ਹਨ।